ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਤੇ ਟੈਕਸ ਲਗਾਵੇ ਉਹ ਸਰਕਾਰ ਨੂੰ ਅਸੀਂ ਕਹਾਂਗੇ ਉਹ ਸਰਕਾਰ ਨਿਕੰਮੀ ਹੈ। ਟੈਕਸਾਂ ਉੱਤੇ ਟੈਕਸ ਲਗਾਵੇ, ਟੈਕਸ ਤਾਂ
ਟੈਕਸਾਂ ਉੱਤੇ ਟੈਕਸ ਲਗਾਵੇ, ਉਹ ਸਰਕਾਰ ਨਿਕੰਮੀ ਹੈ। ਟੈਕਸਾਂ ਉੱਤੇ ਟੈਕਸ ਲਗਾਵੇ, ਉਹ ਸਰਕਾਰ ਨਿਕੰਮੀ ਹੈ। ਪੰਜਾਬ ਦੇ ਵਾਧੂ ਵਾਧੂ ਕਰਜ਼ਾ ਪਾਵੇ, ਉਹ ਸਰਕਾਰ ਨਿਕੰਮੀ ਹੈ। ਟੈਕਸਾਂ ਦੇ ਨਹੀਂ ਚੱਲਣਗੇ, ਨਹੀਂ ਚੱਲਣਗੇ। ਝੂਠੇ ਵਾਅਦੇ ਲਾਰੇ ਨਹੀਂ ਚੱਲਣਗੇ, ਨਹੀਂ ਚੱਲਣਗੇ, ਨਹੀਂ ਚੱਲਣਗੇ। ਪੰਜਾਬ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਆਦਮੀ ਸਰਕਾਰ ਮੁਰਦਾਬਾਦ। ਆਮ ਆਦਮੀ ਸਰਕਾਰ ਮੁਰਦਾਬਾਦ। ਪੈਟਰੋਲ ਡੀਜ਼ਲ ਦੀਆਂ ਵਧੀਆ ਕੀਮਤਾਂ ਵਾਪਸ। ਆਦਮੀ ਸਰਕਾਰ ਮੁਰਦਾਬਾਦ। ਆਮ ਆਦਮੀ ਸਰਕਾਰ ਮੁਰਦਾਬਾਦ। ਪੈਟਰੋਲ ਡੀਜ਼ਲ ਦੀਆਂ ਵਧੀਆ ਕੀਮਤਾਂ ਵਾਪਸ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਪੰਜਾਬ ਨੂੰ ਲੁੱਟਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਨੂੰ ਲੁੱਟਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਵਾਧੂ ਵਾਧੂ ਕਰਜ਼ੇ ਪਾਣਾ ਬੰਦ ਕਰੋ, ਬੰਦ ਕਰੋ। ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ। ਅਕਾਲੀ ਦਲ।
ਅੱਜ ਇਹੀ ਰਹਿਣ ਦਿੰਦੇ ਆ। ਦੱਸੋ ਵੀ ਦੱਸੋ ਕੀ ਕਹਿਣਾ।
ਸਰ, ਡੀਸੀ ਦਫ਼ਤਰ ਆਏ ਹੋ, ਪ੍ਰੋਟੈਸਟ ਕਰ।
ਇਹ ਤੁਹਾਨੂੰ ਹਾਲੇ ਸੇਕ ਲੱਗਿਆ ਨਹੀਂ, ਕਿਉਂਕਿ ਕੱਲ੍ਹ ਹੀ ਆਰਡਰ ਪਾਸ ਹੋਇਆ। ਅਗਲੇ ਮਹੀਨੇ ਤੁਸੀਂ ਵੀ ਰੌਲਾ ਪਾਓਗੇ ਜਾਂ 3 ਰੁਪਏ ਯੂਨਿਟ ਵੱਧ ਆਉਣਾ, 93 ਪੈਸੇ ਪੈਟਰੋਲ ਡੀਜ਼ਲ ਤੇ ਲੱਗ ਗਿਆ ਵੈਟ, ਉਸ ਤੋਂ ਬਾਅਦ 61 ਪੈਸੇ ਪੈਟਰੋਲ ਤੇ ਲੱਗ ਗਿਆ, 36 ਪੈਸੇ ਕਿਲੋਮੀਟਰ ਬੱਸ ਦਾ ਕਿਰਾਇਆ ਵਧਾ ਦਿੱਤਾ। ਜਿਹੜੀ ਸਰਕਾਰ ਦਾ ਵਾਅਦਾ ਸੀ, ਜਦ ਕੇਜਰੀਵਾਲ ਸਾਹਿਬ 2022 ਦੀ ਇਲੈਕਸ਼ਨ ਤੋਂ ਪਹਿਲਾਂ ਲੁਧਿਆਣੇ ਆਏ ਆ, ਉਹਨਾਂ ਨੇ ਕਿਹਾ ਸੀ ਕਿ ਸਾਡੀ ਸਰਕਾਰ ਆਉਂਦਿਆਂ ਪਹਿਲਾ ਐਲਾਨ ਸੀ ਕਿ ਸਭ ਨੂੰ ਬਿਜਲੀ ਮੁਫਤ। ਫਿਰ ਉਸ ਤੋਂ ਬਾਅਦ ਉਹਨਾਂ ਨੇ ਕਹਿਤਾ ਸੀ ਸਭ ਨੂੰ 5 ਰੁਪਏ ਯੂਨਿਟ, ਤੇ ਕੱਲ੍ਹ ਜਿਹੜਾ 5 ਰੁਪਏ ਯੂਨਿਟ ਮਿਲਦਾ ਸੀ 7 ਕਿਲੋਵਾਟ ਦੀ ਲੋਡ ਤੱਕ, ਉਹ ਵੀ ਬੰਦ ਕਰ ਦਿੱਤਾ। ਕਿ ਕੇਜਰੀਵਾਲ ਸਾਹਿਬ ਦਾ ਬਿਆਨ ਹੈ, ਜਦ ਕਾਂਗਰਸ ਵੇਲੇ ਵੈਟ ਵਧਿਆ, ਕਿ ਜਦ ਸਾਡੀ ਸਰਕਾਰ ਆਊਗੀ ਅਸੀਂ ਵੈਟ ਜਾਂ ਖਤਮ ਕਰ ਦਾਂਗੇ, ਨਹੀਂ ਸਿਰਫ 25% ਤੇ ਕਰ ਦਾਂਗੇ। ਉਹ ਵੈਟ ਇਸ ਵੇਲੇ ਜੋ ਪੰਜਾਬ ਦਾ ਸਾਰੇ ਹਿੰਦੁਸਤਾਨ ਨਾਲੋਂ ਜ਼ਿਆਦਾ। ਅਫਸੋਸ ਇਹ ਹੈ ਕਿ ਜੋ ਕੈਗ ਦੀ ਰਿਪੋਰਟ ਪੇਸ਼ ਹੋਈ ਹੈ, ਉਹਦੇ ਵਿੱਚ ਜਿੰਨਾ ਇਹ ਕਰਜ਼ਾ ਲੈ ਰਹੇ ਨੇ ਹੁਣ, ਉਹਦੇ ਚੋਂ 60% ਕਰਜ਼ਾ ਸਿਰਫ ਵਿਆਜ ਦੀ ਭੁਗਤਾਨ ਲਈ ਵਰਤਿਆ ਜਾ ਰਿਹਾ, ਕੇਵਲ 40%। ਪੰਜਾਬ 'ਚ ਪਹਿਲੀ ਵਾਰ ਹੋਇਆ ਕਿ ਤਨਖਾਹਾਂ ਵੀ ਲੇਟ ਹੋਣ ਲੱਗ ਪਈਆਂ। ਇਹ ਸਾਰੀ ਵੀ ਤਨਖਾਹ ਕੱਲ੍ਹ ਪਾਈ ਗਈ ਹੈ 5 ਤਰੀਕ ਨੂੰ। ਜਿਹੜੀ ਸਰਕਾਰ ਤਨਖਾਹਾਂ ਦੇਣ ਦੇ ਕਾਬਿਲ ਨਹੀਂ, ਜਿਹੜੀ ਸਰਕਾਰ ਲੋਕਾਂ ਦਾ ਡਿਵੈਲਪਮੈਂਟ ਕਰਨ ਦੇ ਕਾਬਿਲ ਨਹੀਂ, ਜਿਹੜੀ ਸਰਕਾਰ ਨੂੰ ਰਾਜ ਚਲਾਉਣਾ ਨਹੀਂ ਆਉਂਦਾ, ਜਿਸ ਸਰਕਾਰ ਨੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਰਾਜ ਸੱਤਾ ਪ੍ਰਾਪਤ ਕੀਤੀ, ਅੱਜ ਉਹਨਾਂ ਤੋਂ ਮੁਨਕਰ ਹੋਈ ਹੈ। ਅਕਾਲੀ ਦਲ ਦੀ ਸਮੁੱਚੀ ਲੁਧਿਆਣੇ ਦੀ ਲੀਡਰਸ਼ਿਪ ਡੀਸੀ ਨੂੰ ਮੈਮੋਰੰਡਮ ਦਿੱਤਾ ਫਾਰਵਰਡ ਕਰਨ ਲਈ ਪੰਜਾਬ ਸਰਕਾਰ ਨੂੰ ਕਿ ਇਹ ਵਧੇ ਹੋਏ ਭਾੜੇ ਸਾਰੇ ਤੁਰੰਤ ਵਾਪਸ ਲਓ।
ਸਰ, ਕੀ ਲੱਗਦਾ ਕਿ ਅੱਜ ਕਾਂਗਰਸ ਸਰਕਾਰ ਵੀ ਹੈ ਕਿ ਮੰਗ ਪੱਤਰ ਦੇਣ ਆਈ ਹੈ?
ਕਾਂਗਰਸ ਸਰਕਾਰ ਨਹੀਂ, ਉਹਦਾ ਬਾਹਰ ਹੀ ਆ ਯਾਰ, ਸਾਡੇ ਵਰਗੇ ਹੀ ਉਹ।
ਕੀ ਨਾਮ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੋਮਣੀ ਅਕਾਲੀ ਦਲ ਗੁਰਮੀਤ ਸਿੰਘ ਸਿੱਧੂ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਸੀਨੀਅਰ ਲੀਡਰ ਸਾਹਿਬਾਨਾਂ ਨੇ ਮਾਨਯੋਗ ਲੁਧਿਆਣਾ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਜੋ ਪੰਜਾਬ ਸਰਕਾਰ, ਜੋ ਪੰਜਾਬ ਦੀ ਲੋਟੂ ਸਰਕਾਰ ਜਨਤਾ ਤੇ ਜਿਹੜੇ ਵਾਧੂ ਟੈਕਸ ਲਾਏ ਜਾ ਰਹੇ ਨੇ ਜਾਂ ਝੂਠੇ ਵਾਅਦੇ ਲਾਰੇ ਲਾ ਕੇ ਪੰਜਾਬ 'ਚ ਆਈ ਹੈ ਔਰ ਦਿਨ ਬਰ ਦਿਨ ਲੋਕਾਂ ਨੂੰ ਕਿਸੇ ਨਾ ਕਿਸੇ ਤਰੀਕੇ ਲੁੱਟ ਰਹੀ ਹੈ। ਲੁੱਟਣ ਤੋਂ ਬਾਅਦ ਲੋਕਾਂ ਤੋਂ ਟੈਕਸ ਪੂਰੇ ਲੈ ਕੇ ਵੀ ਕਰਕੇ ਵੀ, ਪਰ ਜਿਹੜੀਆਂ ਸੁਵਿਧਾਵਾਂ ਨੇ, ਅੱਜ ਤੁਸੀਂ ਚਾਹੇ ਸ਼ਹਿਰ ਦੇਖ ਲਓ, ਸ਼ਹਿਰਾਂ ਦੀਆਂ ਵਾਰਡਾਂ ਦੇਖ ਲਓ, ਵਾਰਡਾਂ ਦੇ ਵਿੱਚ ਇਲਾਕੇ ਮੁਹੱਲੇ ਚਾਹੇ ਗਲੀਆਂ ਦੇਖ ਲਓ, ਕਿਸੇ ਵੀ ਤਰ੍ਹਾਂ ਦੀ ਵੀ ਕੋਈ ਸੁਵਿਧਾ ਨਹੀਂ ਹੈਗੀ ਲੋਕਾਂ ਨੂੰ, ਚਾਹੇ ਸੀਵਰੇਜ ਪ੍ਰਣਾਲੀ ਹੈ, ਚਾਹੇ ਪਾਣੀ ਪ੍ਰਣਾਲੀ ਹੈ ਜਾਂ ਬਿਜਲੀ ਦੀ ਸਮੱਸਿਆ ਬਹੁਤ ਜ਼ਿਆਦਾ ਹੈ। ਔਰ ਅੱਜ ਜਿੱਥੇ ਇੰਨੇ ਬੋਝ ਪਾਏ ਜਾ ਰਹੇ ਆ, ਅੱਜ ਹੁਣ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਸਰਕਾਰ ਨੇ ਜਿਹੜੇ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਦੇ ਵਾਧੇ ਕੀਤੇ ਆ, ਉਹ ਇੱਕ ਬੇਲੋੜਾ ਇੱਕ ਬੋਝ ਪਾਇਆ ਗਿਆ ਹੈ। ਲੋਕਾਂ ਦੀ ਦੁੱਖ ਦੀ ਰਗ ਨੂੰ ਹੱਥ ਲਾ ਕੇ ਉਹਨਾਂ ਨੂੰ ਹੋਰ ਜ਼ਿਆਦਾ ਤਕਲੀਫ ਦਿੱਤੀ ਜਾ ਰਹੀ ਹੈ। ਸੋ ਅੱਜ ਇਹੀ ਮੰਗ ਪੱਤਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਹਿਬਾਨਾਂ ਨੇ ਸਾਰੇ ਆਪਣੀ ਲੀਡਰਸ਼ਿਪ ਔਰ ਵਰਕਰ ਸਾਹਿਬਾਨਾਂ ਨਾਲ ਮਿਲ ਕੇ ਅਕਾਲੀ ਦਲ ਵੱਲੋਂ ਸਮਰਪਿਤ ਕੀਤਾ ਹੈ ਆਪਣਾ ਡੀਸੀ ਸਾਹਿਬ ਨੂੰ ਕਿ ਜਿਹੜੇ ਵਾਧੂ ਡੀਜ਼ਲ ਔਰ ਪੈਟਰੋਲ ਦੇ ਰੇਟ ਵਧੇ ਨੇ ਜਾਂ ਟੈਕਸ ਵਧੇ ਨੇ, ਇਹਨਾਂ ਨੂੰ ਤੁਸੀਂ ਜਲਦ ਤੋਂ ਜਲਦ ਘਟਾਇਆ ਜਾਵੇ। ਅਗਰ ਨਹੀਂ ਘਟਾਓਗੇ ਤਾਂ ਇਹਦੇ ਖਿਲਾਫ ਆਪਣੇ ਰੋਸ ਧਰਨੇ, ਜਿਸ ਤਰ੍ਹਾਂ ਵੀ ਅਕਾਲੀ ਦਲ ਹਮੇਸ਼ਾ ਸੱਚ ਅਤੇ ਹੱਕ ਦੀ ਬੁਲੰਦ ਆਵਾਜ਼ ਹੈ, ਇਸ ਤਰ੍ਹਾਂ ਹੀ ਲੋਕਾਂ ਦੇ ਹਿੱਤਾਂ ਹੱਕਾਂ ਲਈ ਲੜਦਾ ਸੀ, ਲੜਦਾ ਹੈ ਔਰ ਲੜਦਾ ਰਹੇਗਾ।
ਪੁਤਲਾ ਵੀ ਫੂਕਿਆ ਗਿਆ?
ਜੀ ਹਾਂਜੀ, ਅੱਜ ਭਗਵੰਤ ਮਾਨ ਸਰਕਾਰ ਦਾ ਪੁਤਲਾ ਵੀ ਫੂਕਿਆ ਗਿਆ ਹੈ, ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਜੋ ਕਿ ਪੂਰੇ ਸ਼ਹਿਰ ਵਿੱਚ ਇੱਕ ਭਾਰੀ ਰੋਸ ਪਾਇਆ ਜਾ ਰਿਹਾ ਹੈ। ਤੇ ਪੰਜਾਬ ਨਿਵਾਸੀਆਂ ਨੂੰ ਦੇਖਦੇ ਹੋਏ, ਸਾਰਿਆਂ ਦੀ ਦੁੱਖ ਤਕਲੀਫਾਂ ਨੂੰ, ਪੈਟਰੋਲ ਡੀਜ਼ਲ ਦੀਆਂ ਕੀਮਤਾਂ ਨੂੰ ਵਾਧੇ ਦੇਖਦੇ ਹੋਏ, ਜੋ ਕਿ ਇੱਕ ਖੱਚਰ ਤੇ ਸਵਾਰ ਹੋ ਕੇ, ਰੇਹੜੇ ਤੇ ਸਵਾਰ ਹੋ ਕੇ, ਕਿਉਂਕਿ ਹੁਣ ਜਿਸ ਤਰ੍ਹਾਂ ਡੀਜ਼ਲ ਦੀਆਂ ਪੈਟਰੋਲ ਦੀਆਂ ਕੀਮਤਾਂ ਵਧੀਆਂ, ਟੈਕਸ ਲਾਏ ਜਾ ਰਹੇ ਨੇ, ਵਾਧੂ ਕਰਜ਼ੇ, ਉਸ ਹਿਸਾਬ ਨਾਲ ਅੱਜ ਕੱਲ੍ਹ ਲੋਕਾਂ ਨੂੰ ਆਪਣੀਆਂ ਗੱਡੀਆਂ ਕਨਵੈਂਸ ਚਲਾਉਣਾ, ਲਿਜਾਣਾ, ਭਰਨਾ ਵੀ ਬੜਾ ਮੁਸ਼ਕਲ ਹੈ। ਸੋ ਹੁਣ ਦੁਨੀਆ ਨੂੰ ਇਹਨਾਂ ਨੇ ਗੱਡੀਆਂ ਤੋਂ, ਕਨਵੈਂਸਾਂ ਤੋਂ ਇਹਨਾਂ ਨੇ ਖੱਚਰ ਤੇ ਲਿਜਾਣ ਵਾਲੀ ਹਾਲਤ ਕਰਤੀ ਹੈ। ਉਸ ਚੀਜ਼ ਨੂੰ ਦਰਸਾਇਆ ਗਿਆ ਹੈ ਕਿ ਇਹ ਜਿਹੜੀ ਨਿਕੰਮੀ ਸਰਕਾਰ ਹੈ, ਪੰਜਾਬ ਵਿੱਚ ਪਹਿਲੀ ਵਾਰ ਆਈ ਹੈ। ਇਸ ਤੋਂ ਨਿਕੰਮੀ ਪਹਿਲਾਂ ਨਾ ਕੋਈ ਸਰਕਾਰ ਆਈ ਹੈ, ਨਾ ਹੀ ਪੰਜਾਬ ਇਹਨੂੰ ਦੁਬਾਰਾ ਪੰਜਾਬ 'ਚ ਲਿਆਵੇਗਾ। ਮਿਹਰਬਾਨੀ।